ਬਹੁਤ ਹੀ ਮਤਲਬ ਜ਼ਿੰਮੇਵਾਰੀ ਵਾਲਾ ਅਹੁਦਾ ਹੈ। ਮਤਲਬ ਮੁੱਖ ਮੰਤਰੀ ਸੌਂ ਨਹੀਂ ਸਕਦਾ ਆਪਦੀ ਮਰਜ਼ੀ ਨਾਲ, ਕੀ ਪਤਾ ਕਿੱਥੇ ਕੀ ਹੋ ਗਿਆ। ਸਾਰਿਆਂ ਵਾਸਤੇ ਜ਼ਿੰਮੇਵਾਰ ਤੁਸੀਂ ਹੋ, ਤੁਹਾਨੂੰ ਫੈਸਲੇ ਲੈਣੇ ਪੈਂਦੇ ਨੇ, ਹਨਾ? ਸਾਰਿਆਂ ਹੁਣ ਵਿਰੋਧੀ ਪਾਰਟੀਆਂ ਦੇ ਵੀ ਸਵਾਲਾਂ ਦੇ ਜਵਾਬ, ਲੋਕਾਂ ਦੇ ਸਵਾਲਾਂ ਦੇ ਜਵਾਬ ਸਾਰੇ ਦੇਣੇ ਪੈਂਦੇ। ਇਹ ਇੰਨਾ ਕਾਹਲੇ ਕਿਉਂ ਨੇ ਜਲਦੀ ਚ? ਇਹ ਤੋਂ ਪਹਿਲਾਂ ਬਣਾਏ ਤਾਂ ਹੈਗੇ ਸੀ ਇਹ। ਇਹ ਕਿਹੜਾ ਕੋਈ ਨਵੇਂ ਨੇ? ਹਾਂਜੀ, 12 5, ਹਾਂ, ਉਹ ਵੀ ਉਹਦੀ ਦਵਾਈ ਵੀ ਵਿੱਚ ਹੀ ਹੈਗੀ ਹੈ ਨਾ ਜੀ। ਇਹਦੇ 'ਚ ਲਿਖਿਆ ਹੋਇਆ, ਮੈਂ ਪੜ੍ਹਦਾ ਸੀ, ਮੈਂਟਲ ਹੈਲਥ ਵੀ ਲਿਖਿਆ ਹੋਇਆ ਹੈ, ਦਿਮਾਗੀ ਤਵਾਜ਼ੁਨ, ਦਿਮਾਗੀ ਸੰਤੁਲਨ ਖਰਾਬ ਹੋ ਗਿਆ, ਉਹਦੀ ਇਲਾਜ ਹੈਗਾ। ਉਹ ਕਾਰਡ ਉਹਨਾਂ ਦਾ ਵੀ ਬਣਾਵਾਂਗੇ ਆਪਾਂ। ਇਹ ਮੈਂ ਤੁਹਾਨੂੰ ਦੱਸੀ ਜਾਂਦਾ, ਇਹਨਾਂ ਦੇ ਟੱਬਰਾਂ ਦੇ ਟੱਬਰਾਂ ਦੇ ਬਣਾਉਣੇ ਪੈਣਗੇ ਇਹਨਾਂ ਦੇ। ਔਰ ਇਹਦੇ ਵਾਸਤੇ ਜ਼ਿੰਮੇਵਾਰ ਮੈਂ ਨਹੀਂ ਹੈਗਾ, ਜ਼ਿੰਮੇਵਾਰ ਤੁਸੀਂ ਹੋ, ਤੁਸੀਂ ਕੀਤਾ ਸਾਰਾ ਇਹ, ਠੀਕ ਹੈ ਨਾ? ਸੋ ਉਹਨਾਂ ਉਹ ਤਾਂ ਇਸ ਲੜੀ ਜਾਂਦੇ ਆ, ਉਹ ਤੂੰ ਨਹੀਂ, ਉਹ ਮੈਂ ਨਹੀਂ, ਉਹ ਤੂੰ ਇਧਰੋਂ ਐ, ਮੈਂ ਇਧਰੋਂ ਆ। ਅਸੀਂ ਕਹਿੰਦੇ ਜੀ ਅਸੀਂ ਤਾਂ ਸਾਰੇ ਪੰਜਾਬ ਤੋਂ ਆ, ਅਸੀਂ ਤਾਂ ਸਾਰੇ ਪੰਜਾਬੀ ਆ, ਅਸੀਂ ਤਾਂ ਸਾਰੇ ਦੇਸ਼ ਨੂੰ ਢਿੱਡ ਭਰਨ ਵਾਲੇ ਪੰਜਾਬੀ ਆ, ਅਸੀਂ ਸਾਰੇ ਦੇਸ਼ ਦੀ ਰੱਖਿਆ ਕਰਨ ਵਾਲੇ ਪੰਜਾਬੀ ਆ, ਅਸੀਂ ਹਿੱਕਾਂ ਡਾਹੁਣ ਵਾਲੇ ਪੰਜਾਬੀ ਆ, ਅਸੀਂ ਮੈਡਲ ਜਿੱਤਣ ਵਾਲੇ ਪੰਜਾਬੀ ਆ, ਅਸੀਂ ਸਰਬੱਤ ਦਾ ਭਲਾ ਮੰਗਣ ਵਾਲੇ ਪੰਜਾਬੀ ਆ ਅਸੀਂ। ਸੋ ਸਾਰਿਆਂ ਦਾ ਜਿਹੜਾ ਇਲਾਜ ਹੋਣਾ ਚਾਹੀਦਾ ਹੈ ਔਰ ਮਿਲਣਾ ਚਾਹੀਦਾ ਉਹਨਾਂ ਨੂੰ ਕਿ ਪੈਸਾ ਤਾਂ ਟੈਕਸ ਤਾਂ ਤੁਹਾਡੇ ਹੀ ਹੈ। ਸਰਕਾਰਾਂ ਕੋਲੇ ਕੋਈ ਨੋਟ ਛਾਪਣ ਵਾਲੀਆਂ ਮਸ਼ੀਨਾਂ ਤਾਂ ਹੈ ਨਹੀਂ, ਪਰ ਪੈਸੇ ਨੂੰ ਮੈਨੇਜ ਕਰਨਾ ਸਰਕਾਰਾਂ ਦਾ ਕੰਮ ਹੈ। ਕਿ ਲਾਣੇਦਾਰ ਦਾ ਕੰਮ ਹੁੰਦਾ ਕਿ ਉਹ ਘਰ ਨੂੰ ਚਲਾਉਂਦਾ, ਉਹ ਦੇਖੇ ਕਿ ਕਿੰਨੇ ਇਨਕਮ ਹੈ, ਕਿੰਨੇ ਪੈਸੇ ਆਪਾਂ ਇਹ 'ਤੇ ਖਰਚਣੇ ਨੇ ਆਪਣੇ ਘਰ ਤੇ, ਪਰਿਵਾਰ ਤੇ, ਕਿੰਨੇ ਬਚਣਗੇ। ਫਿਰ ਉਹ ਪਰਿਵਾਰ ਦੀ ਜ਼ਮੀਨ ਵੀ ਵਧਾਉਂਦਾ ਹੈ ਜਾਂ ਬਿਜ਼ਨਸ ਵਧਾਉਂਦਾ ਹੈ। ਸੋ ਇਸ ਕਰਕੇ ਇਹ ਲਾਣੇਦਾਰ ਦਾ ਕੰਮ ਹੁੰਦਾ, ਮੁਖੀਏ ਦਾ ਕੰਮ ਹੁੰਦਾ, ਘਰ ਦੇ ਮੁਖੀਏ ਦਾ। ਜੇ ਪੰਜਾਬ ਨੂੰ ਇੱਕ ਪਰਿਵਾਰ ਮੰਨ ਲਈਏ, ਤੁਸੀਂ ਮੁਖੀਆ ਮੈਨੂੰ ਚੁਣ ਲਿਆ, ਮੇਰਾ ਫਰਜ਼ ਹੈ ਕਿ ਮੈਂ ਇਹ ਪ੍ਰਬੰਧ ਕਰਾਂ ਕਿ ਸਾਡੇ ਪੰਜਾਬ ਦੇ ਬੱਚੇ ਵਧੀਆ ਪੜ੍ਹਨ, ਸਾਡੇ ਪੰਜਾਬ ਦੇ ਬੱਚਿਆਂ ਨੂੰ ਨੌਕਰੀਆਂ ਮਿਲਣ। 63,000 ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜ੍ਹੇ ਹਾਂ ਜੀ, 63,000। ਤੁਹਾਡੇ ਚੋਂ ਵੀ ਦੋਸਤ ਮਿੱਤਰ ਹੋਣਗੇ ਬਹੁਤ ਸਾਰੇ ਜਾਂ ਰਿਸ਼ਤੇਦਾਰ ਜਿਨ੍ਹਾਂ ਨੂੰ ਨੌਕਰੀਆਂ ਮਿਲੀਆਂ ਹੋਣਗੀਆਂ, ਕਿਸੇ ਨੂੰ ਦੋ ਦੋ ਵੀ ਮਿਲ ਗਈਆਂ ਹੋਣਗੀਆਂ। ਅੱਛਾ, 16 ਨੌਕਰੀ ਇੱਕੋ ਪਿੰਡ ਚੋਂ, ਕੋਈ ਪੈਸਾ ਤਾਂ ਨਹੀਂ ਲੱਗਿਆ ਕਿਸੇ ਦਾ, ਕੋਈ ਸਿਫਾਰਿਸ਼ ਲਾਉਣੀ ਪਈ ਹੋਵੇ? ਤੇ ਆਮ ਕਰਨੇ ਆਮ ਘਰਾਂ ਚੋਂ ਦੋ ਦੋ ਤਿੰਨ ਤਿੰਨ ਵੀ ਮਿਲ ਗਈਆਂ ਹੋਣਗੀਆਂ।
ਮੈਂ ਇਹੀ ਕਹਿਣਾ, ਅੱਜ ਵੀ ਕਹਿਣਾ, ਪੜ੍ਹੋ, ਆਪਣੇ ਦੋਸਤਾਂ ਮਿੱਤਰਾਂ ਨੂੰ ਵੀ ਦੱਸੋ, ਪੜ੍ਹੋ, ਮੈਰਿਟ ਦੇ ਵਿੱਚ ਨੰਬਰ ਆ ਗਏ, ਫਿਕਰ ਨਾ ਕਰੋ। ਉਹ ਤੋਂ ਬਾਅਦ ਸਰਕਾਰ ਦੀ ਚਿੱਠੀ ਤੁਹਾਡੇ ਘਰੇ ਆਊਗੀ, ਭਾਈ ਤੇਰੇ ਮੈਰਿਟ 'ਚ ਨੰਬਰ ਆ ਗਏ, ਇੰਨੀ ਤਰੀਕ ਨੂੰ ਤੇਰਾ ਨਿਯੁਕਤੀ ਪੱਤਰ ਵੰਡ ਸਮਾਰੋਹ ਹੈ, ਆ ਜਾ ਨੌਕਰੀ ਚੱਕ ਜਿਹੜੀ ਤੂੰ ਲੈਣੀ। ਉਹ ਉਦੋਂ ਬਾਅਦ ਪੜ੍ਹ ਲਾ, ਤੂੰ ਉਹਨੂੰ ਛੱਡ ਦੇ। ਤੈਨੂੰ ਲੱਗਦਾ ਵੀ ਇਹ ਨੌਕਰੀ ਜਿਹੜੀ ਹੈ ਮੈਨੂੰ ਪਹਿਲੀ ਮਿਲੀ ਸੀ, ਮੈਂ ਹੁਣ ਇਹ ਤੋਂ ਬਾਅਦ ਵਾਲਾ ਪੇਪਰ ਕਲੀਅਰ ਕਰ ਲਿਆ, ਛੱਡ ਦੇ ਉਹ ਨੌਕਰੀ, ਅਗਲੀ ਲੈ ਲਾ, ਉਹ ਨੌਕਰੀ ਕਿਸੇ ਹੋਰ ਨੂੰ ਦੇ ਦਾਂਗੇ। ਇਹ ਤਾਂ ਹੁਣ ਤੱਕ ਇਹੀ ਪੁੱਛੀ ਜਾਂਦੇ ਨੇ, ਕਿੱਥੇ ਦਿੱਤੀਆਂ ਨੇ ਨੌਕਰੀਆਂ, ਕਿਉਂ ਦਿੱਤੀਆਂ ਨੇ, ਐਂ ਕਿਵੇਂ ਹੋ ਗਿਆ, ਕਿਉਂਕਿ ਇਹਨਾਂ ਨੇ ਕਦੇ ਇੱਦਾਂ ਕੀਤਾ ਨਹੀਂ ਨਾ ਕੰਮ। ਇਹ ਇੱਦਾਂ ਹੀ ਬਿਜਲੀ ਬਾਰੇ ਕਹਿੰਦੇ ਸੀ, ਇੱਦਾਂ ਹੀ ਮੁਹੱਲਾ ਕਲੀਨਿਕਾਂ ਬਾਰੇ ਕਹਿੰਦੇ ਸੀ, ਇੱਦਾਂ ਹੀ ਇਹ ਟੋਲ ਪਲਾਜ਼ਿਆਂ ਬਾਰੇ ਕਹਿੰਦੇ ਸੀ, ਇੱਦਾਂ ਹੀ ਜਿਹੜੇ ਸ਼ਹੀਦ ਪਰਿਵਾਰ, ਜਿਵੇਂ ਆਪਣਾ ਕੋਈ ਫੌਜ ਦੇ ਵਿੱਚ ਭਰਤੀ ਕੋਈ ਜਵਾਨ, ਪੂਰੇ ਦੇਸ਼ 'ਚ ਪੰਜਾਬੀ ਨੌਜਵਾਨ ਫੌਜ 'ਚ ਆਪਣੀ ਡਿਊਟੀ ਨਿਭਾ ਰਹੇ ਨੇ, ਕਿਤੇ ਮੇਘਾਲਿਆ 'ਚ ਕਿਤੇ ਜਾਂ ਕਿਤੇ ਅਰੁਣਾਚਲ ਪ੍ਰਦੇਸ਼, ਕਦੇ ਕਦੇ ਇੱਧਰ ਜੰਮੂ ਕਸ਼ਮੀਰ 'ਚ ਕਿਤੇ ਡਿਊਟੀ ਦੌਰਾਨ ਉਹਦੀ ਜਿਹੜੀ ਹੈ ਸ਼ਹਾਦਤ ਹੋ ਜਾਂਦੀ ਹੈ। ਕੋਈ ਸ਼ਹਾਦਤ ਦਾ ਕੋਈ ਮੁੱਲ ਨਹੀਂ, ਜਾਨ ਦੀ ਕੋਈ ਕੀਮਤ ਨਹੀਂ, ਪਰ aam admi party 1 ਕਰੋੜ ਰੁਪਈਆ ਉਹਨਾਂ ਦੇ ਘਰੇ ਜਾ ਕੇ ਦੇ ਕੇ ਆਉਂਦੇ ਆ ਜੀ, ਆਹ ਲਓ, ਤਾਂ ਕਿ ਪਰਿਵਾਰ ਨੂੰ ਖੱਜਲ ਖੁਆਰੀ ਨਾ ਹੋਵੇ। ਜਾਨ ਤਾਂ ਵਾਪਸ ਲਿਆ ਨਹੀਂ ਸਕਦੇ 1 ਕਰੋੜ ਰੁਪਈਏ ਨਾਲ। ਇਸ ਤਰ੍ਹਾਂ ਪੰਜਾਬ ਪੁਲਿਸ ਦਾ, ਪੰਜਾਬ ਪੁਲਿਸ ਦੇ ਵਿੱਚ ਵੀ 1 ਕਰੋੜ ਰੁਪਈਆ ਪਲੱਸ 1 ਕਰੋੜ ਰੁਪਈਏ ਦਾ ਜਿਹੜਾ ਉਹਨਾਂ ਦਾ ਬੈਂਕ ਦਾ ਇੰਸ਼ੋਰੈਂਸ ਹੈ, 2 ਕਰੋੜ ਰੁਪਈਆ ਪੰਜਾਬ ਪੁਲਿਸ ਦਾ ਜਵਾਨ ਜੇ ਕੋਈ ਡਿਊਟੀ ਦੌਰਾਨ ਕੋਈ ਤੁਹਾਡੀ ਰੱਖਿਆ ਕਰਨ ਦੌਰਾਨ ਸ਼ਹੀਦ ਹੋ ਜਾਂਦਾ। ਇਹ ਤਾਂ ਕਹਿੰਦੇ ਸੀ ਐਂ ਕਿਵੇਂ ਹੋ ਜਾਊਗਾ, ਪਹਿਲਾਂ ਦਿੱਲੀ 'ਚ ਕੀਤਾ, ਇੱਥੇ ਵੀ ਚੱਲ ਰਿਹਾ। ਕਿ ਸਰਕਾਰਾਂ ਵਾਸਤੇ ਮੈਂ ਤਾਂ ਇਹੀ ਕਹਿਣਾ ਕਿ ਸ਼ਾਂਤੀ ਰਵੇ, ਸਾਨੂੰ ਇਹ ਵੰਡਣੇ ਹੀ ਨਾ ਪੈਣ ਇਹ ਪੈਸੇ, ਹੈ ਨਾ, ਪਰਿਵਾਰ ਜਿਹੜੇ ਨੇ ਉਹਨਾਂ ਦਾ ਜੀ ਸੁਰੱਖਿਅਤ ਰਹਿਣ। ਪਰ ਜੇ ਕੋਈ ਇੱਦਾਂ ਦੀ ਘਟਨਾ ਹੋ ਗਈ ਤਾਂ ਫਿਰ ਸੰਭਾਲਣਾ ਸਰਕਾਰਾਂ ਦਾ ਕੰਮ ਹੈ।
सोच रहा हूँ टर्म लाइफ इंश्योरेंस ले लूं ताकि मेरे बाद फैमिली को पैसों की कमी ना हो।
तू भी ले ले।
अबे जल्दी क्या है, बाद में देख लेंगे।
आराम से, आराम से, आराम से।
अपने कुणाल को हार्ट अटैक आ गया यार।
पॉलिसी बाजार पर जीरो जीएसटी के साथ अब 1 करोड़ का टर्म लाइफ इंश्योरेंस सिर्फ 400 रुपए महीने से शुरू।
हरियाणा की माटी से पंजाब के इतिहास।